ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਟਕਸਾਲੀ ਆਗੂ, ਕਬੱਡੀ ਖੇਡ ਪ੍ਰਮੋਟਰ ਦੀਪੂ ਕਕਰਾਲਾ ਦੇ ਪਿਤਾ ਪੰਡਿਤ ਗਿਆਨ ਪ੍ਰਕਾਸ਼ ਜੀ ਨੂੰ ਸੇਜਲ ਅੱਖਾਂ ਦੇ ਨਾਲ ਅੰਤਿਮ ਵਿਦਾਈ ਦਿੱਤੀ ਗਈ। ਅੰਤਿਮ ਸੰਸਕਾਰ ਮੌਕੇ ਸ਼੍ਰੋਮਣੀ ਅਕਾਲੀ ਦਲ ਦੇ ਹਲਕਾ ਇੰਚਾਰਜ ਪਰਮਜੀਤ ਸਿੰਘ ਢਿੱਲੋਂ, ਜਸਮੇਲ ਬੋਂਦਲੀ, ਅਮਰੀਕ ਸਿੰਘ ਖੇੜੀਆਂ, ਰਤਨ ਸਿੰਘ ਤੋਂ ਇਲਾਵਾ ਸਾਬਕਾ ਸਪੀਕਰ ਚਰਨਜੀਤ ਸਿੰਘ ਅਟਵਾਲ, ਸਾਬਕਾ ਵਿਧਾਇਕ ਜਗਜੀਵਨ ਸਿੰਘ ਖੀਰਨੀਆਂ, ਮੌਜੂਦਾ ਵਿਧਾਇਕ ਜਗਤਾਰ ਸਿੰਘ ਦਿਆਲਪੁਰਾ, ਡਾਇਰੈਕਟਰ ਤੇ ਐਕਟਰ ਰਾਜਵਿੰਦਰ ਸਮਰਾਲਾ, ਲਾਲਾ ਮੰਗਤ ਰਾਏ ਤੇ ਕਬੱਡੀ ਜਗਤ ਦੇ ਉੱਘੇ ਖਿਡਾਰੀ ਪਹੁੰਚੇ ਹੋਏ ਸਨ। ਇੱਥੇ ਇਹ ਵੀ ਜ਼ਿਕਰਯੋਗ ਹੈ ਕਿ ਉੱਘੇ ਸਮਾਜ ਸੇਵੀ ਤੇ ਕਬੱਡੀ ਖੇਡ ਨੂੰ ਪ੍ਰਮੋਟ ਕਰਨ ਵਾਲੇ ਦੀਪੂ ਕਕਰਾਲਾ, ਜੋ ਹਰ ਸਾਲ ਮਾਲਵੇ ਦਾ ਖੇਡ ਮੇਲਾ ਸਮਰਾਲਾ ਦੇ ਮਾਲਵਾ ਕਾਲਜ ਬੋਂਦਲੀ ਦੇ ਸਟੇਡੀਅਮ ਵਿੱਚ ਕਰਵਾਉਂਦੇ ਰਹਿੰਦੇ ਹਨ।
ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਮੇਰਾ ਤਾਂ ਜਦੋਂ ਸੰਨ ਸਤੱਤਰ ਤੋਂ ਲੈ ਕੇ ਅੱਜ ਤੱਕ ਮੇਰਾ ਇਹਨਾਂ ਨਾਲ ਭਰਾਵਾਂ ਤੋਂ ਵੱਧ ਪਿਆਰ ਰਿਹਾ। ਵਰਕਰ ਹੋਣਾ, ਮੈਂ ਸਮਝਦਾ ਐਸੇ ਵਰਕਰ ਸਨ ਅਕਾਲੀ ਦਲ ਦੇ, ਸ਼੍ਰੋਮਣੀ ਅਕਾਲੀ ਦਲ ਦੇ, ਕਿ ਸਿੱਖ ਪਰਿਵਾਰ 'ਚ ਪੈਦਾ ਹੋ ਕੇ ਵੀ ਮੇਰਾ ਖਿਆਲ ਨਹੀਂ ਕਿ ਸਾਡੇ ਵਰਗਾ ਕੋਈ ਹੋਰ ਬੰਦਾ ਸੱਜਣ ਵੀ ਇਹਨਾਂ ਵਰਗਾ ਪੱਕਾ ਅਕਾਲੀ ਹੋਵੇ। ਔਰ ਮੈਂ ਸਮਝਦਾ ਕਿ ਇਹਨਾਂ ਨੇ ਪਾਰਟੀ ਦੀ ਬਹੁਤ ਵੱਡੇ ਸੋਹਣੇ ਤਰੀਕੇ ਨਾਲ ਸੇਵਾ ਕੀਤੀ ਹੈ। ਮੇਰੇ ਨਾਲ ਤੇ ਇਹਨਾਂ ਦਾ ਪਰਿਵਾਰਕ ਸੰਬੰਧ ਆ। ਔਰ ਮੈਂ ਸਮਝਦਾ ਜਿੱਥੇ ਪਾਰਟੀ ਨੂੰ ਘਾਟਾ ਪਿਆ ਨਾ, ਉਹਦੇ ਨਾਲ ਮੈਂ ਸਮਝਦਾ ਆਪਣੇ ਪੰਜਾਬ ਨੂੰ, ਪੰਜਾਬ ਦੀ ਤਰੱਕੀ ਵਿੱਚ ਇਹਨਾਂ ਦਾ ਬਹੁਤ ਹਿੱਸਾ, ਵੱਡਾ ਹਿੱਸਾ। ਮੈਂ ਜਦੋਂ ਐਮਐਲਏ ਵੀ ਇੱਥੇ ਰਿਹਾ, ਜਦੋਂ ਮੈਂਬਰ ਪਾਰਲੀਮੈਂਟ ਵੀ ਰਿਹਾ ਜਾਂ ਹੋਰ ਵੀ ਰਹੇ ਨੇ, ਪੰਡਿਤ ਜੀ ਦਾ ਇੰਨਾ ਪ੍ਰਭਾਵ ਸੀ ਇਹਨਾਂ ਦੇ ਇਲਾਕੇ ਦੇ ਸਰਕਲ ਜਥੇਦਾਰਾਂ ਦਾ, ਰਤਨ ਸਿੰਘ ਜੀ, ਅਮਰੀਕ ਸਿੰਘ ਹੋਣੀ, ਸਾਹ ਕਰਮ ਸਿੰਘ ਜੀ, ਹੋਰ ਇਹਨਾਂ ਸਾਰਿਆਂ ਦੇ ਇੰਨਾ ਪ੍ਰਭਾਵ ਸੀ। ਤੁਸੀਂ ਯਕੀਨ ਮੰਨਿਓ ਕਿ ਮੈਂ ਆਪਣੇ ਹੱਥੀਂ ਕਦੇ ਪੈਸਾ ਡਿਵੈਲਪਮੈਂਟ ਲਈ ਵੰਡਿਆ ਹੀ ਨਹੀਂ। ਜੋ ਵੰਡਦੇ ਸਨ, ਜੋ ਇਹ ਕਹਿੰਦੇ ਸਨ, ਉਹ ਹੀ ਇਸ ਹਲਕੇ ਵਿੱਚ ਮੈਂ ਕੀਤਾ। ਤੇ ਪ- ਵੱਡੀ ਗੱਲ ਇਹ ਕਿ ਪੰਡਤ ਜੀ ਨੇ ਕਦੇ, ਹਾਲਾਂਕਿ ਸਭ ਤੋਂ ਜ਼ਿਆਦਾ ਵਿਸ਼ਵਾਸ ਪਾਤਰ ਮੇਰੇ ਸਾਥੀ ਘਰੇਲੂ ਵੀ ਸਨ, ਕਿਉਂਕਿ ਮੇਰੇ ਬੇਟੇ ਦੀ ਵੀ ਜਦੋਂ ਇੱਥੇ ਇਲੈਕਸ਼ਨ ਸੀ, ਉਦੋਂ ਵੀ ਇਹਨਾਂ ਨੇ, ਪੰਡਤ ਜੀ ਨੇ ਦਿਨ ਰਾਤ ਇੱਕ ਕਰਕੇ ਇਹਨਾਂ ਔਰ ਇਹਨਾਂ ਦੇ ਸਾਥੀਆਂ ਸਰ ਰਤਨ ਸਿੰਘ, ਅਮਰੀਕ ਸਿੰਘ, ਹੋਰ ਸਾਰੇ ਨੇ ਜਿਨ੍ਹਾਂ ਨੇ ਦਿਨ ਰਾਤ ਇੱਕ ਕਰਕੇ ਉਹਨੂੰ ਵੀ ਐਮਐਲਏ ਬਣਾਇਆ। ਤੇ ਮੇਰੀ ਰਾਜਨੀਤਿਕ ਜ਼ਿੰਦਗੀ ਵਿੱਚ, ਮੇਰੀ ਰਾਜਨੀਤਿਕ ਜ਼ਿੰਦਗੀ ਬਣਾਉਣ ਵਿੱਚ, ਇੱਕ ਛੋਟੇ ਜਿਹੇ ਲੈਵਲ ਤੋਂ ਯੂਐਨਓ ਤੱਕ ਪਹੁੰਚਾਉਣ ਵਿੱਚ ਮੈਂ ਸਮਝਦਾ ਪੰਡਿਤ ਜੀ ਦਾ ਬਹੁਤ ਵੱਡਾ ਹਿੱਸਾ, ਬਹੁਤ ਵੱਡਾ ਯੋਗਦਾਨ ਹੈ। ਔਰ ਮੈਂ ਜ਼ਿੰਦਗੀ 'ਚ ਇਹਨਾਂ ਦਾ ਅਹਿਸਾਨ ਜ਼ਾਤੀ ਤੌਰ ਤੇ ਕਦੇ ਭੁੱਲ ਹੀ ਨਹੀਂ ਸਕਦਾ। ਪਾਰਟੀ ਨੂੰ, ਪੰਜਾਬ ਨੂੰ, ਦੇਸ਼ ਨੂੰ ਤੇ ਇਹੋ ਜਿਹੇ ਵਰਕਰਾਂ ਦਾ ਘਾਟਾ ਪੈਂਦਾ ਹੀ ਹੈ ਜਾਣ ਨਾਲ, ਪਰ ਮੈਨੂੰ ਜ਼ਾਤੀ ਤੌਰ ਤੇ ਇਹਨਾਂ ਦਾ ਇਹਨਾਂ ਦੇ ਪਰਿਵਾਰ ਨੂੰ ਵੀ ਘਾਟਾ ਪਿਆ, ਪਰ ਮੈਨੂੰ ਤਾਂ ਜਾਤੀ ਤੌਰ ਤੇ ਬਹੁਤ ਪੰਡਿਤ ਜੀ ਦਾ ਨੁਕਸਾਨ ਹੋਇਆ। ਪਰਮਾਤਮਾ ਇਹਨਾਂ ਦੀ ਆਤਮਾ ਨੂੰ ਮੈਂ ਇਹੋ ਅਰਦਾਸ ਕਰਦਾ ਕਿ ਆਪਣੇ ਚਰਨਾਂ 'ਚ ਨਿਵਾਸ ਦੇ ਔਰ ਪਿੱਛੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ। ਇਹੋ ਮੇਰੀ ਬੇਨਤੀ ਆ, ਇਹੋ ਮੇਰੇ ਗੁਰੂ ਮਹਾਰਾਜ ਅੱਗੇ ਅਰਦਾਸ।
ਪਹੁੰਚੋ ਟਕਸਾਲੀ ਆਗੂ।
ਸਾਡੇ ਸ਼੍ਰੋਮਣੀ ਅਕਾਲੀ ਦਲ ਦੇ ਟਕਸਾਲੀ ਆਗੂ ਪੰਡਿਤ ਗਿਆਨ ਪ੍ਰਕਾਸ਼ ਜੀ ਕਕਰਾਲੇ ਵਾਲੇ, ਜਿਨ੍ਹਾਂ ਦੀ ਬਹੁਤ ਵੱਡਾ ਯੋਗਦਾਨ ਸ਼੍ਰੋਮਣੀ ਅਕਾਲੀ ਦਲ ਦੀ ਚੜ੍ਹਦੀ ਕਲਾ ਲਈ, ਜਦੋਂ ਤੋਂ ਸੰਘਰਸ਼ ਚੱਲਿਆ ਅਕਾਲੀ ਦਲ ਦਾ ਉਦੋਂ ਤੋਂ ਨਾਲ ਚੱਲੇ ਨੇ। ਪਿੰਡ ਲੈਵਲ ਤੋਂ ਲੈ ਕੇ ਸਮੁੱਚੇ ਦੇ ਇਲਾਕੇ ਦੇ ਵਿੱਚ ਕਹਾਂ ਬਹੁਤ ਸਾਰੀਆਂ ਵਿੱਦਿਅਕ ਸੰਸਥਾਵਾਂ ਨੇ, ਜਿਵੇਂ ਝਾੜ ਸਾਹਿਬ ਕਾਲਜ ਹੋ ਗਿਆ ਜਾਂ ਪਿੰਡ ਦੇ ਸਕੂਲ ਹੋ ਗਏ, ਇਹਨਾਂ ਨੂੰ ਅਪਗ੍ਰੇਡੇਸ਼ਨ ਤੋਂ ਲੈ ਕੇ ਇਹਨਾਂ ਨੂੰ ਸਥਾਪਿਤ ਤੱਕ ਵੀ ਫਾਊਂਡਰ ਮੈਂਬਰ ਰਹੇ ਨੇ। ਝਾੜ ਸਾਹਿਬ ਵੂਮਨ ਕਾਲਜ ਜਿਹੜਾ ਹੈਗਾ ਸਾਡੇ ਇਲਾਕੇ ਦੀ ਬੜੀ ਵੱਡੀ ਇੱਕ ਦੇਣ ਆ ਵੀ ਜਿਹੜਾ ਇਕੱਲਾ ਵੂਮਨ ਕਾਲਜ ਸਾਡੇ ਇਲਾਕੇ ਦਾ, ਉਹਦੇ ਫਾਊਂਡਰ ਮੈਂਬਰ ਰਹੇ ਨੇ ਤੇ ਬੜਾ ਸੰਘਰਸ਼ ਕੀਤਾ। ਘਰ ਘਰ ਜਾ ਕੇ ਪੈਸਾ ਇਕੱਠਾ ਕਰਕੇ ਕੱਲੀ ਕੱਲੀ ਇੱਟ ਆਪਣੇ ਹੱਥੋਂ ਇਹਨਾਂ ਨੇ ਉਸ ਕਾਲਜ ਦੀ ਲਵਾਈ ਸੀ। ਸੋ ਬਹੁਤ ਵੱਡਾ ਯੋਗਦਾਨ ਰਿਹਾ। ਜਿੱਥੇ ਇਹ ਸ- ਸਾਰੇ ਹੀ ਧਾਰਮਿਕ ਤੇ ਸਮਾਜਿਕ ਕੰਮਾਂ 'ਚ ਮੂਹਰੇ ਹੋ ਕੇ ਚੱਲਦੇ ਰਹੇ ਨੇ, ਉੱਥੇ ਮੈਂ ਇਹ ਵੀ ਕਹੂੰਗਾ ਵੀ ਇਹਨਾਂ ਦਾ ਪੁੱਤਰ ਜਿਹੜੇ ਨੇ ਅਹ ਆਪਣਾ ਮੇਰਾ ਵੀਰ ਦੀਪੂ ਕਕਰਾਲੇ ਵਾਲੇ, ਉਹ ਵੀ ਬੜੇ ਵੱਡੇ ਖੇਡ ਪ੍ਰਮੋਟਰ ਨੇ ਤੇ ਟੂਰਨਾਮੈਂਟ ਇੱਥੇ ਵੀ ਤੇ ਕੈਨੇਡਾ ਦੀ ਧਰਤੀ ਤੇ ਵੀ ਕਰਾਉਂਦੇ ਨੇ। ਸੋ ਇਹ ਤਾਂ ਹੀ ਹੁੰਦਾ ਜਦੋਂ ਘਰ ਦੇ ਸੰਸਕਾਰ ਚੰਗੇ ਮਿਲਦੇ ਨੇ। ਸੋ ਮੈਂ ਜਿੱਥੇ ਸ਼ਰਧਾ ਸਤਿਕਾਰ ਭੇਂਟ ਕਰਦਾ, ਉੱਥੇ ਇਹ ਵੀ ਕਹਿਣਾ ਵੀ ਜਿਹੜੇ ਅਜਿਹੇ ਟਕਸਾਲੀ ਆਗੂ ਨੇ ਸ਼੍ਰੋਮਣੀ ਅਕਾਲੀ ਦਲ ਦੇ, ਜਿਨ੍ਹਾਂ ਨੇ ਆਪਣੀ ਜਾਨ ਦੀ ਪਰਵਾਹ ਨਾ ਕਰਦੇ ਹੋਏ, ਆਪਣੇ ਘਰਾਂ ਦੀ ਪਰਵਾਹ ਨਾ ਕਰਦੇ ਹੋਏ ਦਿਨ ਰਾਤ ਪਾਰਟੀ ਲਈ ਤਨਦੇਹੀ ਨਾਲ ਸੇਵਾ ਕੀਤੀ ਆ, ਜਦੋਂ ਉਹ ਇਨਸਾਨ ਇਸ ਦੁਨੀਆ ਤੋਂ ਚਲੇ ਜਾਂਦੇ ਨੇ ਤਾਂ ਸਮੁੱਚੇ ਹੀ ਜਿਹੜੀ ਸਾਡੀ ਪਾਰਟੀ ਆ ਉਹਨੂੰ ਇੱਕ ਤਰ੍ਹਾਂ ਦਾ ਧੱਕਾ ਵੀ ਲੱਗਦਾ ਤੇ ਇੱਕ ਤਜਰਬਾ ਸਾਡੇ ਵਿੱਚੋਂ ਜਿਹੜਾ ਉਹ ਚਲੇ ਗਿਆ ਅੱਜ। ਸੋ ਬੜੇ ਭਾਰੀ ਮਨ ਨਾਲ ਕਹਿਣਾ ਪੈ ਰਿਹਾ ਵੀ ਜਦੋਂ ਕਕਰਾ- ਜਦੋਂ ਜਦੋਂ ਦੇ ਇਹ ਪੰਡਤ ਜੀ ਸੇਵਾ 'ਚ ਲੱਗੇ ਸੀ ਪਾਰਟੀ ਦੇ ਵਿੱਚ, ਬੜੀ ਚੜ੍ਹਦੀ ਕਲਾ 'ਚ ਰਹੇ ਸੀ ਤੇ ਹੁਣ ਅਸੀਂ ਆਸ ਵੀ ਕਰਦੇ ਹਾਂ ਵੀ ਸਮੁੱਚਾ ਜੋ ਪਰਿਵਾਰ ਵੀ ਆ ਉਸੇ ਤਰੀਕੇ ਪਾਰਟੀ ਦੀ ਤੇ ਸਮਾਜ ਦੀ ਸੇਵਾ ਕਰਦਾ ਰਹੇ। ਤੇ ਮੈਂ ਆਪਣੇ ਵੱਲੋਂ ਦਿਲ ਦੀਆਂ ਗਹਿਰਾਈਆਂ ਤੋਂ ਜਿੱਥੇ ਸ਼ਰਧਾ ਤੇ ਸਤਿਕਾਰ ਭੇਂਟ ਕਰਦਾ, ਉੱਥੇ ਗੁਰੂ ਮਹਾਰਾਜ ਦੇ ਚਰਨਾਂ 'ਚ ਅਰਦਾਸ ਕਰਦੇ ਹਾਂ ਵੀ ਪ੍ਰਮਾਤਮਾ ਪਰਿਵਾਰ ਨੂੰ ਚੜ੍ਹਦੀ ਕਲਾ 'ਚ ਰੱਖਣ ਅਤੇ ਇਹ ਭਾਣਾ ਮੰਨਣ ਦਾ ਬਲ ਬਖਸ਼ਣ।
ਰਵਿੰਦਰ ਜੀ, ਗਿਆਨ ਪ੍ਰਕਾਸ਼ ਜਿਹੜੇ ਸੀਗੇ ਟਕਸਾਲੀ ਸੀ, ਤੇ ਕੀ ਕਹਿਣਾ ਚਾਹੁੰਦੇ ਹੋ ਜੀ?
ਅ, ਪੰਡਿਤ ਗਿਆਨ ਪ੍ਰਕਾਸ਼ ਜੀ ਸਾਡੇ ਇਸ ਇਲਾਕੇ ਦੇ ਬੜੇ ਹੀ ਸ਼ਾਨਦਾਰ ਲੀਡਰ ਸੀ। ਸ਼ਾਨਦਾਰ ਲੀਡਰ ਮੈਂ ਇਸ ਲਈ ਕਹੂੰਗਾ ਕਿਉਂਕਿ ਜਿਸ ਪਾਰਟੀ ਦੇ ਨਾਲ ਉਹਨਾਂ ਨੇ ਜੁੜ ਕੇ ਗੱਲ ਕੀਤਾ, ਸ਼੍ਰੋਮਣੀ ਅਕਾਲੀ ਦਲ ਦੇ ਨਾਲ ਉਹ ਜੁੜੇ ਰਹੇ ਨੇ ਤੇ ਤਾਂ ਉਮਰ ਜਿਹੜਾ ਹੈ ਉਸੇ ਇੱਕ ਪਾਰਟੀ ਦੇ ਨਾਲ ਜੁੜੇ ਰਹੇ ਨੇ। ਇਸ ਇਲਾਕੇ ਦੇ ਵਿੱਚ ਜਿਹੜਾ ਹੈ ਉਹਨਾਂ ਦੀ ਇਮਾਨਦਾਰੀ ਦੀਆਂ, ਉਹਨਾਂ ਦੀ ਵਫਾਦਾਰੀ ਦੀਆਂ ਜਾਂ ਪਾਰਟੀ ਪ੍ਰਤੀ ਜਿਹੜੀ ਉਹਨਾਂ ਦੀ ਡੈਡੀਕੇਸ਼ਨ ਸੀ, ਉਹਨਾਂ ਦੀ ਸਮਰਪਣ ਭਾਵਨਾ ਸੀ, ਉਹਦੀਆਂ ਮਿਸਾਲਾਂ ਦਿੱਤੀਆਂ ਜਾਂਦੀਆਂ ਸੀ। ਔਰ ਸਾਡਾ ਅ, ਹਮਮ ਭਰਾ ਸਾਡਾ ਦੀਪੂ ਕਕਰਾਲਾ, ਜਿਹੜਾ ਕਿ ਖੇਡ ਕਬੱਡੀ ਦਾ ਜਿਹੜਾ ਹੈ ਵੱਡਾ ਪ੍ਰਮੋਟਰ ਹੈ, ਫੋਰਨ ਦੇ ਵਿੱਚ ਰਹਿੰਦਾ ਹੈ, ਕੈਨੇਡਾ ਦੇ ਵਿੱਚ, ਉਹਦੇ ਪਿਤਾ ਸਨ। ਮੈਨੂੰ ਇਹ ਲੱਗਦਾ ਹੈ ਕਿ ਪੰਡਿਤ ਗਿਆਨ ਪ੍ਰਕਾਸ਼ ਜੀ ਸਾਡੇ ਪੂਰੇ ਇਸ ਇਲਾਕੇ ਦੇ ਲਈ ਸੱਚਮੁੱਚ ਹੀ ਜਿਹੜਾ ਹੈ ਕੋਈ ਗਿਆਨ ਦਾ ਦੀਵਾ ਸੀ।
ਜਿਨ੍ਹਾਂ ਦਾ ਅੱਜ ਚਲੇ ਜਾਣਾ, ਜਿਵੇਂ ਕਹਿੰਦੇ ਨੇ, ਇਸ ਇਲਾਕੇ ਦੇ ਲਈ ਬਹੁਤ ਵੱਡਾ ਘਾਟਾ ਹੈ ਤੇ ਕਦੇ ਵੀ ਨਾ ਪੂਰਿਆ ਜਾਣ ਵਾਲਾ ਘਾਟਾ ਹੈ। ਪਰ ਅਸੀਂ ਜਿਹੜਾ ਹੈ ਪੰਡਿਤ ਗਿਆਨ ਪ੍ਰਕਾਸ਼ ਜੀ ਨੂੰ ਆਪਣੇ ਚੇਤਿਆਂ ਦੇ ਵਿੱਚ ਸੰਭਾਲ ਕੇ ਰੱਖਾਂਗੇ, ਉਹਨਾਂ ਦੀ ਵਫਾਦਾਰੀ ਨੂੰ, ਉਹਨਾਂ ਦੀ ਦਿਆਨਤਦਾਰੀ ਨੂੰ ਤੇ ਉਹਨਾਂ ਦੇ ਸਾਰੇ ਉਹਨਾਂ ਸੰਸਕਾਰਾਂ ਨੂੰ ਜਿਹੜੇ ਸਾਨੂੰ ਹਮੇਸ਼ਾ ਰਾਹ ਰੁਸ਼ਨਾਉਣ ਦੇ ਲਈ ਸਾਨੂੰ ਪ੍ਰੇਰਿਤ ਕਰਦੇ ਰਹਿਣਗੇ। ਅੱਜ ਸਾਡਾ ਮਨ ਬਹੁਤ ਉਦਾਸ ਹੈ, ਬਹੁਤ ਹੀ ਭਰਿਆ ਹੋਇਆ ਮਨ ਹੈ ਕਿ ਉਹ ਸਾਡੇ ਕੋਲੋਂ ਰੁਖਸਤ ਹੋ ਗਏ, ਵਿਦਾ ਹੋ ਗਏ।
ਗਿਆਨ ਪ੍ਰਕਾਸ਼ ਜੀ ਕਕਰਾਲਾ, ਜੋ ਕਿ ਇਹਨਾਂ ਦਾ ਮੁੱਖ ਧੰਦਾ ਕਾਰੋਬਾਰ ਖੇਤੀਬਾੜੀ ਸੀ ਤੇ ਮਹਾਜਨ ਹੋਣ ਦੇ ਨਾਲ ਦੀ ਨਾਲ ਖੇ- ਵਧੀਆ ਉੱਤਮ ਖੇਤੀ ਕਰਦੇ ਸੀ। ਉਹਦੇ ਨਾਲ ਪਿੰਡ ਦੇ ਸਰਪੰਚ ਵੀ ਰਹੇ, ਸੁਸਾਇਟੀ ਦੇ ਪ੍ਰਧਾਨ ਵੀ ਰਹੇ। ਜੋ ਝਾੜ ਸਾਹਿਬ ਗੁਰੂ ਗੋਬਿੰਦ ਸਿੰਘ ਖਾਲਸਾ ਕਾਲਜ ਫਾਰ ਵੂਮਨ ਜਦੋਂ ਉਹਦੀ ਸਥਾਪਨਾ ਕੀਤੀ, ਇਹ ਜਿਹੜੇ ਤਿੰਨ ਚਾਰ ਮੈਂਬਰ ਮੋਢੀ ਸੀ, ਉਹਨਾਂ ਵਿੱਚ ਇੱਕ ਪੰਡਿਤ ਜੀ ਦਾ ਵਿਸ਼ੇਸ਼ ਯੋਗਦਾਨ ਰਿਹਾ ਉਹਨਾਂ ਦਾ। ਇਸ ਤਰ੍ਹਾਂ ਨੇ ਜੋ ਕਟਾਲਾ ਸਕੂਲ ਨੂੰ ਅਪਗ੍ਰੇਡ ਕਰਾਇਆ ਪੰਡਿਤ ਜੀ ਨੇ, ਉਹ ਵੀ ਇਸ ਇਲਾਕੇ 'ਚ ਬੜੀ ਇਹਨਾਂ ਦੀ ਲੋਕ ਤਾਰੀਫ ਕਰਦੇ ਨੇ, ਜਿਹੜਾ ਇਹ ਸਕੂਲ ਬੜੀ ਟੌਪ ਤੇ ਚੱਲ ਰਿਹਾ ਹੈ। ਖੇਤੀ ਦੇ ਨਾਲ ਨਾਲ ਇਹ ਪਹਿਲਾਂ ਤੋਂ ਹੀ ਅਕਾਲੀ ਦਲ ਜੁੜੇ ਹੋਏ ਨੇ। ਮੇਰਾ ਵਾਹ ਇਹਨਾਂ ਨਾਲ ਸੰਨ ਪਚਾਸੀ ਬਿਆਸੀ, ਜਦੋਂ ਵਿਧਾਨ ਸਭਾ ਇਲੈਕਸ਼ਨ ਵਿੱਚ ਰਜਿੰਦਰ ਸਿੰਘ ਧਾਰੀਵਾਲ ਇੱਥੋਂ ਆਪਣੇ ਉਮੀਦਵਾਰ ਸਨ ਸਾਡੇ ਹਲਕੇ ਤੋਂ। ਉਹ ਤੋਂ ਬਾਅਦ ਲਗਾਤਾਰ ਇਹ ਤੇ ਮਰੀਕ ਸਿੰਘ ਏੜੀਆਂ, ਰਤਨ ਸਿੰਘ ਰਾਮਗੜ੍ਹ, ਦਰਸ਼ਨ ਸਿੰਘ ਸਾਬਕਾ ਸਰਪੰਚ ਵਰਮਾ, ਬਹੁਤ ਲੰਬੀ ਟੀਮ ਸੀ ਇਹਨਾਂ ਦੀ ਵੱਡੀ ਸਾਰੀ। ਜਦ ਤੋਂ ਲੈ ਕੇ ਇਹਨਾਂ ਨਾਲ ਮੇਰਾ ਉਸ ਤਰ੍ਹਾਂ ਬਾਅਦ ਚੱਲਦਾ ਰਿਹਾ। ਸੋ ਸੁਭਾਅ ਦੇ ਬੜੇ ਵਧੀਆ ਸੀ, ਦਲੇਰ ਵੀ ਸੀਗੇ। ਬੇਸ਼ੱਕ ਅਸੀਂ ਇਹਨਾਂ ਮਖੌਲ ਪੰਡਿਤ ਜੀ ਕਹਿੰਦੇ ਸੀ, ਪਰ ਇਹ ਪੰਡਤਾਂ ਵਾਲੀ ਗੱਲ ਕੋਈ ਨਹੀਂ, ਇਹ ਗੁਣ ਜੱਟਾਂ ਵਾਲੇ ਸੀਗੇ। ਬੜੇ ਮਾੜੇ ਹਾਲਾਤ ਆਏ ਪਾਰਟੀ ਦੇ, ਖਾੜਕੂਵਾਦ ਆਇਆ ਜਾਂ ਅੱਤਵਾਦ ਦਾ ਕੁਛ ਮਰਜ਼ੀ ਕਹਿ ਲਓ। ਉਸ ਸਮੇਂ ਬੜੇ ਬੜੇ ਜ਼ਿਮੀਂਦਾਰ ਢੁੱਠਾਂ ਦੇ ਲੀਡਰ ਅਕਾਲੀ ਦਲ ਵਾਲੇ ਆਪਣੀ ਪਾਰਟੀ ਛੱਡ ਕੇ ਹੋਰਾਂ ਪਾਰਟੀ ਜਾ ਕੇ ਸ਼ਰਨ ਲਈ ਉਹਨਾਂ ਨੇ ਬਿਨਾਂ ਕਿਸੇ ਕਾਰਨ ਤੇ। ਉਸ ਸਮੇਂ ਇਹ ਪਰਿਵਾਰ ਤੇ ਬੜਾ ਝੱਖੜ ਝੱਲਿਆ। ਪੁਲਿਸ ਨੇ ਪਰਿਵਾਰ ਤੇ ਤਸ਼ੱਦਦ ਵੀ ਕੀਤਾ। ਇਹਨਾਂ ਦੇ ਪਰਿਵਾਰ ਨੂੰ, ਇਹਨਾਂ ਦੇ ਭਤੀਜਿਆਂ ਨੂੰ, ਇਹਨਾਂ ਦੇ ਛੋਟੇ ਭਰਾ ਨੂੰ ਚੱਕ ਕੇ ਪੁਲਿਸ ਨੇ ਕਈ ਵਾਰੀ ਇੰਟਰੋਗੇਟ ਵੀ ਕੀਤਾ। ਸੋ ਇਹ ਕਦੇ ਡੋਲੇ ਨਹੀਂ, ਹਮੇਸ਼ਾ ਹੀ ਇਹ ਆਪਣੀ ਜ਼ਮੀਰ ਦੀ ਬਾਤ ਤੇ ਖੜੇ ਨੇ। ਹਮੇਸ਼ਾ ਹੀ ਇੱਕ ਸ਼੍ਰੋਮਣੀ ਅਕਾਲੀ ਦਲ ਨੂੰ ਇਸ ਪਰਿਵਾਰ ਸਮਰਪਿਤ ਰਿਹਾ। ਇਹਨਾਂ ਦੀ ਅਕਾਲੀ ਦਲ ਨੂੰ ਬੜੀ ਦੇਣ ਹੈ। ਜਿੰਨੀਆਂ ਵੀ ਸਰਕਾਰਾਂ ਆਈਆਂ, ਜਦੋਂ ਇਹਨਾਂ ਨੂੰ ਕ- ਕਹਿਣਾ ਕਿਸੇ ਲੀਡਰ ਨੂੰ ਸਭ ਤੋਂ ਪਹਿਲਾਂ ਵੀ ਵੀ ਤੁਸੀਂ ਦੱਸੋ ਪੰਡਿਤ ਜੀ ਕੀ ਅਹੁਦਾ ਲੈਣਾ, ਤਿੰਨ ਚਾਰ ਸਰਕਾਰਾਂ ਦਾ ਚਾਰ ਤਾਂ ਮੈਂ ਦੇਖ ਲਈਆਂ, ਕਿਸੇ ਸਰਕਾਰ 'ਚ ਇਹਨਾਂ ਕੋਈ ਆਪਣਾ ਅਹੁਦਾ ਨਹੀਂ ਲਿਆ। ਸਾਰੇ ਲੀਡਰਾਂ ਦਾ ਬਹੁਤ ਸਤਿਕਾਰ ਕਰਦੇ ਸੀ, ਚਾਹੇ ਅਟਵਾਲ ਸਾਹਿਬ ਸੀਗੇ ਜਾਂ ਜੱਥਾ ਰਖੀਰ ਸੀ ਜਾਂ ਸੰਤਾ ਸਿੰਘ ਸ਼ਰਨਜੀਤ ਢਿੱਲੋਂ ਨਾਲ ਵੀ ਇਹਨਾਂ ਦਾ ਬਹੁਤ ਪਿਆਰ ਆ। ਸੋ ਸਾਰੇ ਲੀਡਰਾਂ ਨਾਲ ਵੀ ਵਾਹ ਵਾਸਤਾ ਵਧੀਆ ਸੀ। ਇਹਨਾਂ 'ਚ ਇੱਕ ਸਿਫਤ ਸੀਗੀ ਵੀ ਬੜੇ ਲੀਡਰਾਂ ਕੋਲ ਜਾ ਕੇ, ਟੌਹੜਾ ਸਾਹਿਬ ਸੀਗੇ ਜਿਵੇਂ ਬਾਦਲ ਸਾਹਿਬ ਦੀ, ਉਸ ਟਾਈਮ ਵੀ ਉਹਨਾਂ ਨੂੰ ਜਾ ਕੇ ਸਪਸ਼ਟ ਗੱਲ ਮੂੰਹ ਤੇ ਕਹਿ ਦਿੰਦੇ ਸੀਗੇ। ਉਸ ਤਰ੍ਹਾਂ ਇਹਨਾਂ ਸਕੂਲ ਨੂੰ ਸ਼੍ਰੋਮਣੀ ਕਮੇਟੀ ਆਪਣੀ ਕਮੇਟੀ 'ਚ ਸਪੁਰਦ ਕਰਾਇਆ। ਉਸ ਟਾਈਮ ਸ਼੍ਰੋਮਣੀ ਕਮੇਟੀ ਮਾਨੀ ਦੇ ਟੌਹੜਾ ਸਾਹਿਬ ਦੇ ਗਲ ਜਾ ਕੇ ਪਏ ਇਹ, ਗਲ ਪੈ ਗਏ ਵੀ ਕਹਾਂ ਮੈਂ ਬਾਹਮਣ ਹੋ ਕੇ ਥੋੜਾ ਕੰਮ ਕਰਦਾ, ਗੁਰੂ ਗੋਬਿੰਦ ਸਿੰਘ ਦਾ ਕਾਲ ਚਲਾ ਰਹੇ ਹਾਂ, ਇੰਨਾ ਡੋਬ ਨਹੀਂ ਕਰਕੇ ਜੇ ਟੋੜਾ ਸਾਨੂੰ ਗਲ ਪਏ। ਉਹ ਕਹਿੰਦੇ ਮਹਾਰਾਜ ਤੁਹਾਡਾ ਅੱਜ ਤੋਂ ਹੀ ਹੋ ਗਿਆ। ਯਾਨੀ ਬੜਾ ਦ੍ਰਿੜ ਇਰਾਦਾ ਜੀ, ਇਲਾਕੇ ਦੀ ਸਮਾਜ ਦੀ ਨੇ ਬਹੁਤ ਵੱਡੀ ਸੇਵਾ ਕੀਤੀ ਆ। ਅਸੀਂ ਇਹਨਾਂ ਦਾ ਕਦੇ ਦੇਣ ਨਹੀਂ ਦੇ ਸਕਦੇ। ਸਿਆਸੀ ਤੌਰ ਤੇ ਸਾਡੇ ਮਿਹਰ ਭਰੇ ਨੇ ਹੱਥ ਰੱਖਿਆ। ਪਰਮਾਤਮਾ ਨੂੰ ਆਪਣੇ ਚਰਨਾਂ ਨਮਾਜ਼ ਬਖਸ਼ੇ, ਪਰਿਵਾਰ ਨੂੰ ਚੜ੍ਹਦੀ ਕਲਾਂ 'ਚ ਰੱਖੇ। ਜਿਸ ਤਰ੍ਹਾਂ ਪਰਿਵਾਰ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਕਰਦਾ, ਇਸੇ ਤਰ੍ਹਾਂ ਪਰਿਵਾਰ ਮਿਹਰ ਰੱਖੇ। ਪ- ਪੰਡਿਤ ਜੀ ਨੂੰ ਦੁਬਾਰਾ ਜੀ ਮੁੜ ਕੇ ਇਹ ਸੰਸਾਰ 'ਚ ਭੇਜਣ, ਤਾਂ ਕਿ ਪੰਥ ਦੀ ਕੌਮ ਦੀ ਜਿਹੜੇ ਉਹਨਾਂ ਦੇ ਮਨ 'ਚ ਹੋਰ ਸੇਵਾ ਕਰਨ ਤੇ ਰਹਿੰਦੀ ਹੈ, ਉਹ ਵੀ ਬਾਖੂਬੀ ਨਾਲ ਨਿਭਾਉਣ।